ਮੌਜੂਦਾ ਸਥਿਤੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਹੈ ਕਿ ਅਸੀਂ ਜਿਹੜੀਆਂ ਮੰਗਾਂ ਨੂੰ ਛੱਡ ਕੇ ਆਏ ਸਾਂ, ਉਹਨਾਂ ਮੰਗਾਂ ਨੂੰ ਹੀ ਲੈ ਕੇ ਉੱਥੇ ਗਏ। ਉਹ ਮੰਗਾਂ ਜਿਹੜੀਆਂ ਨੇ ਜਿਉਂਦੀਆਂ ਤਿਉਂ ਨੇ। ਪ੍ਰਿਤਪਾਲ ਸਿੰਘ ਜਿਹੜਾ ਉਹਨੂੰ ਇੱਥੋਂ ਫੜ ਕੇ ਲੈ ਗਏ ਨੇ ਔਰ ਚਾਰ ਦਿਨ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਰੱਖਿਆ ਉੱਥੇ। ਜਦੋਂ ਮੈਂ ਉਹਦੇ ਕੋਲ ਪਹੁੰਚਿਆ, ਜਦੋਂ ਉਹਦੀ ਹਾਲਾਤ ਵੇਖੀ ਤੇ ਮੇਰੀਆਂ ਹਾਈ ਨਿਕਲ ਗਈਆਂ ਵੀ ਉਸ ਬੱਚੇ ਨੂੰ ਜਿਹੜਾ ਸੀ ਪਾਣੀ ਦਾ ਘੁੱਟ ਨਹੀਂ ਚਾਰ ਦਿਨ ਪਿਆ ਗਿਆ। ਸਾਡੇ ਤੇ ਇਹ ਦਬਾਅ ਪਾ ਰਹੇ ਨੇ ਕਿ ਤੁਸੀਂ ਬਾਕੀਆਂ ਨੂੰ ਵੀ ਨਾਲ ਲਓ ਜਿਹੜੀ ਕਿਸਾਨ ਜਥੇਬੰਦੀਆਂ ਬਾਹਰ ਨੇ। ਇਹਨਾਂ ਹੀ ਕਿਸਾਨ ਜਥੇਬੰਦੀਆਂ ਨੇ ਛੱਬੀ ਨਵੰਬਰ ਦੋ ਹਜ਼ਾਰ ਵੀਹ 'ਚ ਚੱਲਣ ਤੋਂ ਪਹਿਲਾਂ ਇੱਕ ਫੈਸਲਾ ਕੀਤਾ ਸੀ ਕਿ ਸਾਡੀ ਸਟੇਜ ਤੇ ਕੋਈ ਰਾਜਨੀਤਿਕ ਬੰਦਾ ਆ ਕੇ ਨਹੀਂ ਬੋਲੇਗਾ ਔਰ ਜਿੰਨਾ ਚਿਰ ਇਹ ਮੋਰਚਾ ਚੱਲਦਾ ਓਨਾ ਚਿਰ ਅਸੀਂ ਕਿਸੇ ਰਾਜ ਰਾਜਨੀਤੀ 'ਚ ਨਹੀਂ ਜਾਵਾਂਗੇ।
ਤੇ ਕਿਸਾਨ ਆਗੂ Baldev Singh Sirsa ਸਾਡੇ ਨਾਲ ਮੌਜੂਦ ਨੇ। ਸਿਰਸਾ ਸਾਹਿਬ, ਮੌਜੂਦਾ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇਰਾਂ ਤਰੀਕ ਨੂੰ Delhi ਕੂਚ ਕਰਨ ਦੀ ਤਿਆਰੀ ਕੀਤੀ ਗਈ ਸੀ, ਉਸ ਤੋਂ ਬਾਅਦ ਜੋ ਵਰਤਾਰਾ ਦੇਖਣ ਨੂੰ ਮਿਲਿਆ, ਹਲੇ ਤੱਕ ਵੀ ਰੇੜਕਾ ਜਾਰੀ ਹੈ, ਤਾਂ ਮੌਜੂਦਾ ਸਥਿਤੀ ਬਾਰੇ ਤੁਹਾਡੇ ਕੀ ਵਿਚਾਰ?
ਮੌਜੂਦਾ ਸਥਿਤੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਹੈ ਕਿ ਅਸੀਂ ਜਿਹੜੀਆਂ ਮੰਗਾਂ ਨੂੰ ਛੱਡ ਕੇ ਆਏ ਸਾਂ, ਉਹਨਾਂ ਮੰਗਾਂ ਨੂੰ ਹੀ ਲੈ ਕੇ ਉੱਥੇ ਗਏ। ਉਹ ਮੰਗਾਂ ਜਿਹੜੀਆਂ ਨੇ ਜਿਉਂਦੀਆਂ ਤਿਉਂ ਨੇ। ਉਹਨਾਂ ਮੰਗਾਂ ਦੇ ਉੱਤੇ ਜਿਹੜਾ ਸਾਡਾ ਇੱਥੋਂ Delhi ਕੂਚ ਕਰਨ ਦਾ ਅਸੀਂ ਜਿਹੜਾ ਸੀ ਉਹ ਬਿਗਲ ਵਜਾਇਆ ਸੀ। ਅਸੀਂ Delhi ਜਾ ਰਹੇ ਹਾਂ, ਪਰ Delhi ਜਾਂਦਿਆਂ ਨੂੰ ਸਾਨੂੰ ਜਿਸ ਤਰੀਕੇ ਨਾਲ ਰੋਕਿਆ ਗਿਆ, ਉੱਥੇ ਦੀਵਾਰਾਂ ਕੱਢੀਆਂ ਗਈਆਂ ਔਰ ਜਿਵੇਂ ਸਾਡੇ ਦੇ ਉੱਤੇ ਗੋਲੀਆਂ ਦੀਆਂ ਬੁਛਾੜਾਂ, ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ ਔਰ ਇੱਥੋਂ ਤੱਕ ਆ ਕਿ ਹਰਿਆਣਾ ਪੁਲਿਸ ਜਿਹੜੀ ਆ ਉਹ ਸਾਡੇ ਬੱਚਿਆਂ ਨੂੰ ਜਿਹੜਾ ਜਿਸ ਤਰ੍ਹਾਂ ਕਿ ਪ੍ਰਿਤਪਾਲ ਸਿੰਘ ਜਿਹੜਾ ਉਹਨੂੰ ਇੱਥੋਂ ਫੜ ਕੇ ਲੈ ਗਏ ਨੇ ਔਰ ਚਾਰ ਦਿਨ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਰੱਖਿਆ ਉੱਥੇ। ਜਦੋਂ ਮੈਂ ਉਹਦੇ ਕੋਲ ਪਹੁੰਚਿਆ, ਜਦੋਂ ਉਹਦੀ ਹਾਲਾਤ ਵੇਖੀ ਤੇ ਮੇਰੀਆਂ ਹਾਈ ਨਿਕਲ ਗਈਆਂ ਵੀ ਉਸ ਬੱਚੇ ਨੂੰ ਜਿਹੜਾ ਸੀ ਪਾਣੀ ਦਾ ਘੁੱਟ ਨਹੀਂ ਚਾਰ ਦਿਨ ਪਿਆ ਗਿਆ। ਸੋ ਇਹ ਹਾਲਾਤ ਜਿਹੜੇ ਨੇ। ਪਰ ਇੱਕ ਗੱਲ ਮੈਂ ਤੁਹਾਨੂੰ ਆ ਜਿਹੜੀ ਸਰਸੇ ਘਟਨਾ ਇੱਕ ਵਾਪਰੀ ਆ, ਰੇਲਵੇ ਮਤਲਬ ਕਿ ਟਰੈਕ ਦੇ ਉੱਤੇ ਜਿਹੜੇ ਬੰਦੇ ਦੋ ਮਰੇ ਨੇ ਬਾਲਮੀਕ ਨਥੋਰ ਪਿੰਡ ਦੇ, ਉਹ ਕੀ ਹੈ ਮਸਲਾ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਜਿਹੜਾ ਹੈ ਉਹ ਧਰਨ Barricade ਲਾਏ ਨੇ ਇੱਥੇ। ਕਿਸਾਨ ਜਿਹੜੇ ਨੇ ਉਹ ਜਾ ਰਹੇ ਸੀ Delhi ਨੂੰ shambhu border ਤੋਂ, ਦੂਸਰਾ Khanauri Border, ਸਾਡਾ ਤੀਸਰਾ ਜਿਹੜਾ ਰਸਤਾ ਡੱਬ ਵਾਲੀ ਸੀ, ਉਧਰ ਸਾਡੇ ਉਧਰ ਕਿਸਾਨ ਨਹੀਂ ਗਏ। ਲੇਕਿਨ ਡੱਬਾਂ ਵਾਲੀ ਤੋਂ ਜਿਹੜਾ ਰੇਲਵੇ ਦਾ ਐਕਸੀਡੈਂਟ ਉੱਥੇ ਹੋਇਆ ਹੈ, ਉਹ ਉੱਥੋਂ ਤਰਵੰਜਾ ਕਿਲੋਮੀਟਰ ਹੈ ਹਰਿਆਣੇ ਦੇ ਅੰਦਰ। ਡੱਬਾ ਵਾਲੀ ਤੋਂ ਸਰਸਾ ਸੱਠ ਕਿਲੋਮੀਟਰ ਹੈ ਤੇ ਸਰਸੇ ਤੋਂ ਸੱਤ ਕਿਲੋਮੀਟਰ ਉਰਲੇ ਪਾਸੇ ਖੈਰੇ ਕਾਂ ਜਿਹੜਾ ਉਹ ਘੱਗਰ ਦਰਿਆ ਦੇ ਉੱਤੇ ਪੁਲ ਬਣਿਆ। ਇਹਨਾਂ ਨੇ ਉਸ ਪੁਲ ਨੂੰ ਵੀ ਜਿਹੜਾ ਉਹ ਸੀਲ ਕੀਤਾ ਹੋਇਆ, ਉੱਥੇ ਕੰਕਰੀਟ ਦੀਆਂ ਦੀਵਾਰਾਂ ਕੱਢੀਆਂ ਨੇ। ਨਥੋਰ ਪਿੰਡ ਤੋਂ ਵਾਲਮੀਕ ਗਰੀਬ ਪਰਿਵਾਰ ਜਿਹੜੇ ਸੀ, ਉਹ ਚਾਰ ਆਦਮੀ ਦਵਾਈ ਲੈਣ ਵਾਸਤੇ ਇੱਧਰ ਕਿਸੇ ਪਿੰਡ ਗਏ ਨੇ, ਉਹ ਰਸਤਾ ਬੰਦ ਸੀ। ਉਹਨਾਂ ਨੇ ਸੋਚਿਆ ਵੀ ਅਸੀਂ ਹੁਣ ਇੱਥੋਂ ਜਿਹੜਾ ਮੋਟਰਸਾਈਕਲ ਰੇੜ ਕੇ ਜਿਹੜਾ ਇਹ ਅੱਗੇ ਲੈ ਜਾਂਦੇ ਹਾਂ। ਉਹ ਮੋਟਰਸਾਈਕਲ ਜਦੋਂ ਰੇੜ ਕੇ ਰੇਲਵੇ ਟਰੈਕ ਤੋਂ ਅੱਗੇ ਪੁਲ ਕ੍ਰਾਸ ਕਰਨ ਲੱਗੇ ਨੇ ਤੇ ਟ੍ਰੇਨ ਆ ਜਾਂਦੀ ਆ। ਹੁਣ ਉਹ ਜਿਹੜੀ ਟ੍ਰੇਨ ਆ, ਉਹ ਦੋ ਬੰਦੇ ਤੇ ਜਿਹੜੇ ਉਹ ਛਾਲਾਂ ਮਾਰ ਗਏ। ਜਿਹੜੇ ਦੋ ਬੰਦੇ ਨੇ ਉਹ ਛੱਛੋ ਪੰਜੇ ਦੇ ਵਿੱਚ ਪੈ ਗਏ, ਜਿਹੜੇ ਦੱਸਣ ਨਾਲ ਦੱਸਦੇ ਨੇ, ਉਹ ਵਿਚਾਰੇ ਸੰਭਲ ਹੀ ਨਹੀਂ ਸਕੇ, ਉਹ ਟ੍ਰੇਨ ਦੇ ਥੱਲੇ ਆ ਕੇ ਉਹਨਾਂ ਦਾ ਅੰਗ ਅੰਗ ਕੱਟਿਆ ਗਿਆ। ਹੁਣ ਉਹ ਜਿਹੜੇ ਦੋ ਜਿਹੜੇ ਬਾਲਮੀਕ ਨੇ, ਉਹ ਤਾਂ ਕਿਸਾਨਾਂ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ। ਉਹ ਰਸਤਾ ਉਹਨਾਂ ਨੇ ਉੱਥੇ ਬੰਦ ਕੀਤਾ ਹੈ, ਇੱਥੇ ਬਾਰਡਰਾਂ ਦੇ ਤੇ ਰਸਤੇ ਸੀਲ ਕਰਤੇ। ਪੂਰੇ ਹਰਿਆਣੇ ਦੇ ਵਿੱਚ ਮੈਂ ਜਾ ਕੇ ਆਇਆ, ਜਦੋਂ ਰੋਹਤਕ ਗਿਆ, ਤੁਸੀਂ ਵੀ ਜਾ ਕੇ ਕਿਤੇ ਵੇਖ ਲਿਓ ਕਿ ਸਭ ਰਸਤੇ ਜਿੰਨੇ ਨੇ ਮੇਨ ਰੋਡ ਨੇ ਜਿਹੜੇ, ਉਹ Barricade ਲੱਗੇ, ਕੰਕਰੀਟ ਦੀਆਂ ਦੀਵਾਰਾਂ ਨੇ ਇਹ ਜਿਹੜੀਆਂ ਕੱਢੀਆਂ ਨੇ, ਇਹ ਕਿਉਂ? ਸੋ ਐਡਾ ਵੱਡਾ ਮਤਲਬ ਕਿ ਜਿਹੜਾ ਤਸ਼ੱਦਦ, ਜ਼ੁਲਮ ਇਸ ਤਰ੍ਹਾਂ ਜਿਹੜਾ ਹੋ ਰਿਹਾ ਹੈ।
ਕਰਨ ਸਿੰਘ ਦੀ ਸ਼ਹਾਦਤ ਤੋਂ ਇੱਕ ਹਫ਼ਤੇ ਬਾਅਦ ਐਫ ਆਈ ਆਰ ਹੋਈ ਹੈ, ਕੀ ਹੁਣ ਕਿਸਾਨ ਆਗੂ ਸੈਟੀਸਫਾਈ ਨੇ? ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਕੀਤੀ ਗਈ ਹੈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਸੀਂ ਐਫ ਆਈ ਆਰ ਤਾਂ ਕਰਾਉਣ 'ਚ ਕਾਮਯਾਬ ਹੋਏ ਆ ਨਾ, ਅੱਗੇ ਫੇਰ ਵੇਖਾਂਗੇ। ਇਹ ਐਫ ਆਈ ਆਰ ਤਾਂ ਹੋ ਗਈ ਆ, ਅੱਗੇ ਰਣਨੀਤੀ ਇਹ ਆ ਕਿ ਸਾਡਾ ਸੰਘਰਸ਼ ਜਾਰੀ ਆ।
ਅੱਗੇ ਹੁਣ ਕੀ ਰਣਨੀਤੀ ਰਹਿਣਾ?
ਸਾਡੀ ਤੇ ਇੱਕੋ ਗੱਲ ਆ, ਜਾਂ ਟਾਂਡਿਆਂ ਵਾਲੀ ਤੇ ਜਾਂ ਭਾਂਡਿਆਂ ਵਾਲੀ। ਅਸੀਂ ਜਿਹੜਾ ਸੰਘਰਸ਼ ਆ ਇਹ ਜਿੱਤ ਕੇ ਆਵਾਂਗੇ, ਬਿਨਾਂ ਜਿੱਤਣ ਤੋਂ ਨਹੀਂ ਆਉਂਦੇ। ਜਿਹੜੀਆਂ ਮੰਗਾਂ ਨੇ ਪੂਰੀਆਂ ਕਰਵਾ ਕੇ ਆਵਾਂਗੇ।
ਪਰ ਜਿਹੜੀ ਜਿਹੜੀਆਂ ਖਬਰਾਂ ਮੀਡੀਆ 'ਚ ਆ ਰਹੀ ਹੈ, ਉਹ ਕੋਈ ਚੰਗਾ ਇੰਪ੍ਰੈਸ਼ਨ ਨਹੀਂ ਜਾ ਰਿਹਾ ਕਿ ਕਿਤੇ ਨਾ ਕਿਤੇ ਫੁੱਟ ਨਜ਼ਰ ਆ ਰਹੀ ਹੈ ਜਾਂ ਦੋ ਆਗੂ ਨੂੰ ਮਨਾਉਣ ਦੀ ਗੱਲ ਕੀਤੀ ਜਾ ਰਹੀ ਹੈ। ਨਾਮ ਤੁਹਾਨੂੰ ਵੀ ਪਤਾ ਹੈ, ਸਿਰਫ ਦੋ ਆਗੂ, ਬਾਕੀ ਸਾਰੇ ਜਥੇਬੰਦੀਆਂ ਤੋਂ ਅਲੱਗ ਹੋ ਕੇ ਚੱਲ ਰਹੇ ਹੈ। ਉਹਨਾਂ ਹਾਲਾਤਾਂ ਨੂੰ ਕਿਵੇਂ ਮੈਨੇਜ ਕੀਤਾ ਜਾਊ?
ਦੇਖੋ, ਮੇਰੀ ਇੱਕ ਗੱਲ ਸੁਣੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੋ ਫੈਸਲੇ ਪਹਿਲਾਂ ਕੀਤੇ ਸੀ, ਜਿਸ ਤਰੀਕੇ ਦੇ ਨਾਲ ਅੱਜ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਜਿਹੜੇ ਇਹ ਲੋਕ ਜਿਹੜੇ ਬਾਹਰ ਨੇ ਮੋਰਚੇ ਤੋਂ, ਇਹਨਾਂ ਨੂੰ ਨਾਲ ਲਿਆ ਜਾਵੇ, ਇਹੀ ਗੱਲ ਕਰਦੇ ਹੋ, ਇਹੀ ਕਿ ਹੋਰ ਕੋਈ? ਮੇਰਾ ਸਵਾਲ ਹੈ, ਜਿਹੜੇ ਸੱਜਣ ਸਾਡੇ ਤੇ ਇਹ ਦਬਾਅ ਪਾ ਰਹੇ ਨੇ ਕਿ ਤੁਸੀਂ ਬਾਕੀਆਂ ਨੂੰ ਵੀ ਨਾਲ ਲਓ ਜਿਹੜੀ ਕਿਸਾਨ ਜਥੇਬੰਦੀਆਂ ਬਾਹਰ ਨੇ, ਇਹਨਾਂ ਹੀ ਕਿਸਾਨ ਜਥੇਬੰਦੀਆਂ ਨੇ ਛੱਬੀ ਨਵੰਬਰ ਦੋ ਹਜ਼ਾਰ ਵੀਹ 'ਚ ਚੱਲਣ ਤੋਂ ਪਹਿਲਾਂ ਇੱਕ ਫੈਸਲਾ ਕੀਤਾ ਸੀ ਕਿ ਸਾਡੀ ਸਟੇਜ ਤੇ ਕੋਈ ਰਾਜਨੀਤਿਕ ਬੰਦਾ ਆ ਕੇ ਨਹੀਂ ਬੋਲੇਗਾ, ਔਰ ਜਿੰਨਾ ਚਿਰ ਇਹ ਮੋਰਚਾ ਚੱਲਦਾ ਓਨਾ ਚਿਰ ਅਸੀਂ ਕਿਸੇ ਰਾਜ ਰਾਜਨੀਤੀ 'ਚ ਨਹੀਂ ਜਾਵਾਂਗੇ। ਹੁਣ ਜਦੋਂ ਅਸੀਂ ਮੋਰਚਾ ਉੱਥੋਂ ਨੌਂ ਦਸੰਬਰ ਦੋ ਹਜ਼ਾਰ ਵੀਹ ਇੱਕੀ ਨੂੰ ਅਸੀਂ ਸਸਪੈਂਡ ਕਰਕੇ ਆਏ, ਮੰਗਾਂ ਤੇ ਜਿਹੜੀਆਂ ਸਾਡੀਆਂ ਰਹਿ ਗਈਆਂ, ਕਾਨੂੰਨ ਰੱਦ ਹੋਏ ਸੀ ਨਾ, ਬਾਕੀ ਤੇ ਮੰਗਾਂ ਜਿਉਂਦੀਆਂ ਤਿਉਂ ਸਨ।
ਸਰ ਸਾਹਿਬ, ਮੇਰਾ ਸਵਾਲ ਹੈ ਵੀ ਲੜਾਈ ਕੇਂਦਰ ਨਾਲ ਹੈ, ਮਸਲੇ ਸਾਰਿਆਂ ਦੇ ਸਾਂਝੇ ਹੈ ਤੇ ਤੁਸੀਂ ਏਕਤਾ ਦਾ ਹੋਕਾ ਦੇ ਰਹੇ ਹੋ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ ਸੁਣੋ ਜਰਾ। ਅਸੀਂ ਜਿਹੜੀ ਗੱਲ ਹੈ ਨਾ, ਬਿਲਕੁਲ ਅਸੀਂ ਸਾਰਿਆਂ ਨੂੰ ਹੋਕਾ ਦਿੰਦੇ ਹਾਂ, ਪਰ ਜਿਸ ਤਰ੍ਹਾਂ ਇਹਨਾਂ ਨੇ ਜੋ ਫੈਸਲਾ ਇਹਨਾਂ ਕੀਤਾ ਸੀ ਉਸ ਟਾਈਮ ਤੇ ਫੈਸਲਾ ਸੀ, ਜੇਕਰ ਅਸੀਂ ਅੱਜ ਇਹਨਾਂ ਨੂੰ ਦਿੰਦੇ ਹਾਂ, ਇਹਨਾਂ ਦੇ ਕੀਤੇ ਹੋਏ ਫੈਸਲੇ ਨੂੰ ਉਹਨਾਂ ਦੇ ਆਪਣੇ ਕੀਤੇ ਫੈਸਲੇ ਨੂੰ ਰੱਦ ਕਰ ਰਹੇ ਨੇ। ਪਰ ਅਸੀਂ ਤਾਂ ਉਸੇ ਹੀ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ ਜਿਹੜੇ ਫੈਸਲੇ ਪਹਿਲਾਂ ਸਾਰਿਆਂ ਨੇ ਕੀਤੇ ਸੀ। ਜੇ ਅੱਜ ਇਹ ਰਾਜਨੀਤੀ ਚਲੇ ਗਏ, ਰਾਜਨੀਤਿਕ ਪਾਰਟੀ ਬਣਾ ਲਈ, ਹੁਣ ਇਹ ਕਹਿੰਦੇ ਨੇ ਵੀ ਸਾਨੂੰ ਵਿੱਚ ਲਓ।
ਅਸੀਂ ਤੇ ਮੋਰਚਾ ਲਾਤਾ, ਜੇ ਅੱਜ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਆ ਜਾਓ, ਤੁਸੀਂ ਵੀ ਕਮੇਟੀ 'ਚ ਸ਼ਾਮਲ ਹੋ ਜਾਓ, ਗੱਲ ਵਿਚਾਰ ਦੀ ਆ ਯਾਰ, ਇਸ ਤਰ੍ਹਾਂ ਨਹੀਂ ਹੁੰਦਾ। ਅਸੀਂ ਉਹਨਾਂ ਆਪਣੇ ਭਰਾਵਾਂ ਨੂੰ ਜਿਹੜੇ ਸਾਡੇ ਨਾਲ ਰਲ ਕੇ ਚੱਲੇ ਸੀ, ਉਹ ਚੱਲੇ ਸੀ ਪਰ ਚੱਲਦੇ ਨਹੀਂ ਰਹੇ। ਜਦੋਂ ਅਸੀਂ ਮੋਰਚਾ ਸਸਪੈਂਡ ਕਰਕੇ ਆਏ ਹਾਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ, ਉਹਨਾਂ ਨੇ ਆ ਕੇ ਰਾਜਨੀਤਿਕ ਪਾਰਟੀ ਬਣਾ ਲਈ। ਉਸ ਟਾਈਮ ਦੇ ਉੱਤੇ ਅਸੀਂ ਇਹ ਗੱਲ ਕਹੀ ਸੀ, ਹੁਣ ਮੇਰੀ ਰਿਕਾਰਡਿੰਗ ਤਾਂ ਕਰ ਰਹੇ ਹੋ, ਸਵਾਲ ਇਹ ਆ ਕਿ ਮੈਂ ਵੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੇ ਤਾਂ ਮੇਰੀ ਗੱਲ ਇਹ ਹੋਵੇ ਗਲਤ ਤੇ ਅੱਗੇ ਲੋਕਾਂ 'ਚ ਨਾ ਰੱਖਿਓ, ਜੇ ਗੱਲ ਹੋਏ ਸਹੀ ਤੇ ਫਿਰ ਲੋਕਾਂ ਦੇ ਵਿੱਚ ਸਾਰੀ ਗੱਲ ਜਾਣੀ ਚਾਹੀਦੀ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਉਸ ਟਾਈਮ ਦੇ ਉੱਤੇ ਜਦੋਂ ਅਸੀਂ ਮੋਰਚਾ ਸਸਪੈਂਡ ਕਰਕੇ ਆਏ ਹਾਂ, ਇਹਨਾਂ ਨੇ ਆ ਕੇ ਰਾਜਨੀਤੀ, ਉਦੋਂ ਪਹਿਲੀਆਂ ਮੀਟਿੰਗਾਂ ਸਾਡੀ ਇਹ ਗੱਲ ਚੱਲਦੀ ਸੀ ਜਦੋਂ ਗੁਰਨਾਮ ਸਿੰਘ ਚੜੂਨੀ ਨੂੰ ਸਸਪੈਂਡ ਕੀਤਾ, ਦੋ ਵਾਰਾਂ ਕੀਤਾ, ਤੇ ਇਸੇ ਗੱਲ ਤੋਂ ਕੀਤਾ ਸੀ ਵੀ ਇਹ ਰਾਜਨੀਤੀ ਦੀ ਗੱਲ ਕਿਉਂ ਕਰਦਾ। ਮੋਰਚਾ ਹੀ ਯਾਰ ਸਸਪੈਂਡ ਕਰਕੇ ਆਏ ਆ, ਮੰਗਾਂ ਸਾਡੀਆਂ ਖੜੀਆਂ ਨੇ, ਇਹਨਾਂ ਨੇ ਰਾਜਨੀਤੀ ਪਾਰਟੀ ਬਣਾਈ ਆ ਤੇ ਕੀ ਇਹ ਗਲਤ ਨਹੀਂ ਆ? ਫਿਰ ਇਹਨਾਂ ਨੇ ਇਹ ਕਿਉਂ ਕੀਤਾ? ਤੇ ਜੇ ਇਹ ਅੱਜ ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਕਰੋ, ਤਾਂ ਅਸੀਂ ਉਹਨਾਂ ਨੂੰ ਉਦੋਂ ਇਹ ਗੱਲ ਕਹੀ ਸੀ ਭਈ ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਓ। ਯੂਪੀ ਕੇਂਦਰ ਦਾ ਚੌਥਾ ਪਾਵਾ ਏ, ਜੇ ਤੁਸੀਂ ਇਹ ਚੌਥਾ ਪਾਵਾ ਤੋੜਤਾ ਤੇ ਫਿਰ ਤੁਸੀਂ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਵਿੱਚ ਤੁਸੀਂ ਜਿੰਨੇ ਮਰਜ਼ੀ ਆ ਉਹ ਐਮਪੀ ਖੜ੍ਹ ਜਿਓ, ਸਹਿਮਤੀ ਦੇ ਨਾਲ ਆਪਾਂ ਬਾਕੀ ਵੀ ਦੇਸ਼ ਦੇ ਵੱਖ-ਵੱਖ ਲੋਕਾਂ ਨੂੰ ਲਾਵਾਂਗੇ, ਪਰ ਮਿਸ਼ਨ ਪੰਜਾਬ ਨਾ ਬਣਾਓ। ਕਿਉਂ ਕਿ ਮੋਦੀ ਕਹਿੰਦਾ ਕਿ ਇਹ ਕਿਸਾਨ ਨਹੀਂ, ਇਹ ਸਿਰਫ ਮੈਨੂੰ ਡਾਊਨ ਕਰਨ ਵਾਸਤੇ ਤੇ ਇਲੈਕਸ਼ਨਾਂ ਜਿੱਤਣ ਲਈ ਆਏ ਆ, ਇਹ ਸਿਆਸਤ ਖੇਡ ਰਿਹਾ ਤੇ ਮੋਦੀ ਦੀ ਗੱਲ ਇਹ ਸੱਚੀ ਹੋ ਜਾਏਗੀ।
ਸਿਆਸਤ ਖੇਡ ਰਹੇ ਸੀ।
ਇਸ ਕਰਕੇ ਤੁਸੀਂ ਵਾਸਤਾ ਜੇ ਗੁਰੂ ਦਾ ਵੀ ਤੁਸੀਂ ਨਾ ਕਰੋ। ਪਰ ਉਸ ਟਾਈਮ ਤੇ ਇਹਨਾਂ ਸਾਡੀ ਕੋਈ ਗੱਲ ਨਹੀਂ ਮੰਨੀ ਤੇ ਫਿਰ ਇਹਨਾਂ ਹੀ ਫੈਸਲਾ ਕੀਤਾ ਸੀ ਵੀ ਕੋਈ ਰਾਜਨੀਤਿਕ ਬੰਦਾ ਸਾਡੀ ਸਟੇਜ ਤੇ ਨਹੀਂ ਆਊਗਾ, ਅਸੀਂ ਉਹਨਾਂ 'ਚ ਰਾਜਨੀਤੀ 'ਚ ਨਹੀਂ ਜਾਵਾਂਗੇ। ਤੇ ਫਿਰ ਮੋਰਚਾ ਮੰਗਾਂ ਮਨਵਾ ਲਈਆਂ, ਇਹ ਰਾਜਨੀਤੀ 'ਚ ਚਲੇ ਗਏ। ਤੇ ਜੇ ਰਾਜਨੀਤੀ ਚਲੇ ਗਏ ਨੇ,
ਅਗਲੀ ਰਣਨੀਤੀ ਕੀ ਰਹੂ? ਅੰਦੋਲਨ ਦੀ ਰੂਪਰੇਖਾ ਅਗਲੀ ਕੀ ਰਹੂ, ਦਿਸ਼ਾ ਕੀ ਰਹੂ?
ਦੇਖੋ ਬੜੀ ਸਪਸ਼ਟ ਹੈ, ਅਸੀਂ ਜਿਹੜੀਆਂ ਮੰਗਾਂ ਨੂੰ ਲੈ ਕੇ ਚੱਲੇ ਉਹ ਮੰਗਾਂ ਅਸੀਂ ਮਨਵਾ ਕੇ ਆਵਾਂਗੇ, ਐਵੇਂ ਅਸੀਂ ਨਹੀਂ ਆਉਂਦੇ। ਔਰ, ਔਰ ਇਹ ਵੀ ਗੱਲ ਕਿ ਜਿਹੜੇ ਆਗੂ ਨੇ ਹੁਣ ਤੁਹਾਡੇ ਸਾਹਮਣੇ ਮੇਰੇ ਵੀ ਅੱਖ ਤੇ, ਡੱਲੇਵਾਲ ਦੇ ਵੀ, ਹੋਰਨਾਂ ਦੇ ਵੀ ਲੱਗੀਆਂ, ਜਿਹੜੇ ਅਸੀਂ ਆਪ ਅੱਗੇ ਚੱਲ ਕੇ ਜਿਹੜਾ ਉਹ ਲੜਾਈ ਲੜ ਰਹੇ ਹਾਂ ਤੇ ਮੁੰਡਿਆਂ ਨੂੰ ਸਮਝਾ ਰਹੇ ਹਾਂ, ਤੇ ਮੋਰਚਾ ਸ਼ਾਂਤਮਈ ਰਹੂਗਾ ਔਰ ਸ਼ਾਂਤਮਈ ਰਹੇਗਾ ਤੇ ਅਸੀਂ ਜਿੱਤਾਂਗੇ। ਅਸੀਂ ਨੌਜਵਾਨਾਂ ਨੂੰ ਇਹ ਗੱਲ ਕਹਿੰਦੇ ਰਹੇ ਹਾਂ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਨਾਲੋਂ ਸਿਆਣੇ ਨਹੀਂ। ਜੇ ਉਹਨਾਂ ਨੂੰ ਜਦੋਂ ਘੇਰਾ ਪੈਂਦਾ ਤੇ ਉਹ ਚਾ ਸਵੇਰੇ ਘੇਰਾ ਉੱਤੋਂ ਦੇ ਕੋਈ ਰਸਤ ਨਹੀਂ ਆ ਸਕਦੀ, ਕੋਈ ਸਹਾਇਤਾ ਨਹੀਂ ਜਾ ਸਕਦੀ। ਜੇ ਉਹ ਮਹੀਨਿਆਂ ਬੱਧੀ ਉੱਥੇ ਰਹਿ ਸਕਦੇ ਆ ਤੇ ਤੁਸੀਂ ਬੈਠ ਜਾਓ। ਹੁਣ ਤੁਸੀਂ ਵੇਖੋ ਕਿ ਰਸਤੇ ਹਰਿਆਣੇ ਨੇ ਰੋਕਿਆ, ਔਰ ਸਾਨੂੰ ਉੱਥੇ ਜਾਣ ਨਹੀਂ ਦਿੱਤਾ, ਅਸੀਂ ਉੱਥੇ ਬੈਠ ਗਏ ਹਾਂ। ਇਹ ਰਸਤੇ ਕਿੰਨਾ ਕੁ ਚਿਰ ਰੁਕੇ ਰਹਿਣਗੇ? ਜਿਹੜੇ ਕਹਿੰਦੇ ਆ ਕਿ ਚੋਣ ਜਾਬਤਾ ਲੱਗ ਜੂ, ਲੱਗ ਜਾ ਚੋਣ ਜਾਬਤਾ, ਕਿੰਨਾ ਕੁ ਚਿਰ ਰਸਤੇ ਅਸੀਂ ਤਾਂ ਨਹੀਂ ਰੋਕੇ। ਲੋਕਾਂ ਨੂੰ ਜਵਾਬ ਦੇ ਇਹ ਨੇ ਕਿ ਅਸੀਂ ਆ ਅਸੀਂ ਸ਼ਾਂਤਮਈ ਮੋਰਚਾ ਸ਼ੁਰੂ ਕੀਤਾ, ਅੱਗੇ ਤੇਰਾਂ ਮਹੀਨੇ ਲੜਿਆ, ਹੁਣ ਵੀ ਸ਼ਾਂਤਮਈ ਆ। ਅਤੇ ਜਿਹੜਿਆਂ ਅਗਲੇ ਅੰਦੋਲਨ ਨੂੰ ਕਿਸ ਤਰ੍ਹਾਂ ਕਰਨਾ, ਮਤਲਬ ਕਿ ਦੋ ਕਦਮ ਅੱਗੇ ਪਿੱਛੇ ਜੋ ਵੀ ਹੋਣਾ, ਉਹ ਸਾਰਿਆਂ ਦੀ ਸਹਿਮਤੀ ਨਾਲ ਅਸੀਂ ਮੀਟਿੰਗਾਂ ਕਰਕੇ।
ਇੱਕ ਪਾਸੇ ਵਾਰਸ ਪੰਜਾਬ ਦੀ ਸੰਸਥਾ ਦੇ ਮੁਖੀ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਵੱਲੋਂ ਜੇਲ੍ਹ 'ਚ ਭੁੱਖ ਹੜਤਾਲ ਰੱਖੀ ਗਈ ਹੈ, ਦੂਜੇ ਪਾਸੇ ਇੱਕ ਹਫ਼ਤੇ ਤੋਂ ਬਾਅਦ ਹੋ ਚੁੱਕੇ ਪਰਿਵਾਰ ਨੂੰ ਭੁੱਖ ਹੜਤਾਲ ਸ਼ੁਰੂ ਕੀਤੇ ਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਦੇਖੋ, ਮੈਂ ਅੱਜ ਇਸੇ ਵਾਸਤੇ ਇੱਥੇ ਆਇਆ, ਅਸੀਂ ਉਹਨਾਂ ਨੂੰ ਹਮਾਇਤ ਦੇਣ ਵਾਸਤੇ ਇੱਥੇ ਆਏ ਹਾਂ ਕਿ ਇੱਕ ਤਾਂ ਉਹ ਜਿਹੜੇ ਬੱਚੇ ਨੇ ਉਹਨਾਂ ਨੂੰ ਉੱਥੇ ਨਜਾਇਜ਼ ਤੌਰ ਤੇ ਰੱਖਿਆ, ਤੇ ਦੂਸਰਾ ਜਿਹੜੇ ਪਰਿਵਾਰ ਨੇ ਪਿੱਛੇ, ਹੁਣ ਮਾਂ ਆ, ਉਹਨੂੰ ਪਤਾ ਕਿ ਮੇਰਾ ਪੁੱਤ ਜਿਹੜਾ ਉੱਥੇ ਤੜਫ ਤੜਫ ਕੇ ਜਾਨ ਦੇ ਰਿਹਾ, ਤੇ ਮੈਂ ਉਹ ਮਾਂ ਰੋਟੀ ਕਿਵੇਂ ਖਾ ਸਕਦੀ ਹੈ, ਉਹ ਬਾਪ ਕਿਵੇਂ ਖਾ ਸਕਦਾ? ਸੋ ਉਹ ਇੱਥੇ ਬੈਠੇ ਨੇ, ਉਹ ਉੱਥੇ ਬੈਠੇ ਨੇ, ਇਸੇ ਕਰਕੇ ਹੀ ਜਿਹੜਾ ਉਹ ਮੈਂ ਅਸੀਂ ਸਾਡੀ ਜਥੇਬੰਦੀ ਜਿਹੜੀ ਆ ਇਹਨਾਂ ਦੀ ਹਮਾਇਤ ਕਰਨ ਵਾਸਤੇ ਇੱਥੇ ਪਹੁੰਚੀ ਆ।
ਨਹੀਂ, ਪਰ ਮੇਰਾ ਸਵਾਲ ਇਹ ਕਿ ਭੁੱਖ ਹੜਤਾਲ ਹਫ਼ਤੇ ਤੋਂ ਉੱਤੇ ਹੋ ਚੁੱਕਿਆ ਹੈ, ਸਿਹਤ ਵਿਗੜਦੀ ਜਾ ਰਹੀ ਹੈ, ਪਰ ਸਰਕਾਰ ਤੇ ਬਿਲਕੁਲ ਅਸਰ ਨਹੀਂ ਕੋਈ।
ਇਹਦੇ ਵਿੱਚ ਕੁਝ ਗੱਲਾਂ ਐਸੀਆਂ ਨੇ ਕਿ ਜਿਹੜੀਆਂ ਸਾਨੂੰ ਸੋਚਣੀਆਂ ਪੈਣਗੀਆਂ। ਅੱਜ ਸਾਡਾ ਜਿਹੜਾ ਇੱਕ ਬੰਨੇ ਤੇ ਪੱਤਾ ਪੱਤਾ ਸਿੰਘਾਂ ਦਾ ਵੈਰੀ, ਇਹ 'ਚ ਕੋਈ ਸ਼ੱਕ ਨਹੀਂ। ਮੇਰੇ ਕੋਲ ਅਖਬਾਰ ਹੈ ਜਿਹੜੀ ਮੈਂ ਮਾ ਅਪ੍ਰੈਲ ਦੀ ਅਪ੍ਰੈਲ ਦੋ ਹਜ਼ਾਰ ਤੇਈ ਦੀ ਮੇਰੇ ਕੋਲ ਹੈ। ਇਹਦੇ ਪਿੱਛੇ ਕਾਰਨ ਕੀ, ਕਿਉਂ ਉੱਥੇ ਜਿਹੜਾ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਉੱਥੇ ਬਿਠਾ ਬੰਦ ਕੀਤੇ, ਕਿਉਂ ਕੀਤੇ ਗਏ? ਕੇਵਲ ਸਿੱਖਾਂ ਨੂੰ ਬਦਨਾਮ ਕਰਨ ਲਈ, ਜਿਵੇਂ ਉਹਨਾਂ ਕਿਸਾਨੀ ਮੋਰਚੇ ਨੇ। ਜੇ ਤੇ ਮੇਰੇ ਤੋਂ ਦੋ ਮਿੰਟ ਲਾਓਗੇ ਤੇ ਮੈਂ ਫਿਰ ਤੁਹਾਨੂੰ ਦੱਸ ਦਿਆਂਗਾ ਇਹਦੇ ਪਿੱਛੇ ਕੀ ਹੈ।
ਤੋ Baldev Singh Sirsa ਕਿਸਾਨੀ ਆਗੂ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਸਮੂਹ ਸਾਥੀਆਂ ਨੂੰ ਪੰਜਾਬ ਤਬਦੀਲ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਚੱਲ ਰਹੀ ਭੁੱਖ ਹੜਤਾਲ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਨੇ, ਕਿਸਾਨ ਏਕਤਾ ਦਾ ਹੋਕਾ ਦਿੱਤਾ ਹੈ, ਅੰਦੋਲਨ ਸ਼ਾਂਤਮਈ ਤਰੀਕੇ ਨਾਲ ਜਾਰੀ ਰੱਖਣ ਦੀ ਜਿਹੜੀ ਗੱਲ ਕੀਤੀ ਹੈ ਔਰ ਨਾਲ ਹੀ ਕਿਤੇ ਨਾ ਕਿਤੇ ਕੁਝ ਜਥੇਬੰਦੀਆਂ ਦੇ ਆਗੂਆਂ ਤੇ ਸਿਆਸਤ ਖੇਡਣ ਦਾ ਵੀ ਦੋਸ਼ ਲਾਇਆ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।